ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ। ਬਿਮਲਾ, ਤੂੰ ਨਹੀਂ ਬੋਲਿਆ, ਮੈਨੂੰ ਆਵਾਜ਼ ਨਹੀਂ, ਦੁਬਾਰਾ ਬੋਲੋ। ਜੈ ਭੀਮ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ।
ਜੈ ਭਾਰਤ।
ਅੱਜ ਫਿਰੋਜ਼ਪੁਰ ਬਲਾਕ ਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਆਗੂ ਸਾਥੀ ਆਏ ਆ ਕਿ ਜਿਨ੍ਹਾਂ ਨੂੰ ਲਗਾਤਾਰ ਦਫ਼ਤਰਾਂ ਵਿੱਚ ਗੇੜੇ ਮਾਰ ਕੇ ਖੱਜਲ ਖਰਾਬ ਕੀਤਾ ਜਾਂਦਾ ਤੇ ਦਫ਼ਤਰ ਵੱਲੋਂ ਝੂਠ ਬੋਲਿਆ ਜਾਂਦਾ ਬਾਰ-ਬਾਰ ਬਈ ਤੂੰ ਸਾਨੂੰ ਬੋਲਿਆ ਸੀਗਾ, ਤੂੰ ਉੱਥੇ ਜਾਣਾ ਸੀ, ਤੂੰ ਇੱਥੇ ਜਾਣਾ ਸੀਗਾ। ਉਹਦੇ ਲਈ ਅਸੀਂ ਲਗਾਤਾਰ ਐਡੀਸ਼ਨਲ ਡਿਪਟੀ ਕਮਿਸ਼ਨਰ ਨੂੰ ਦੋ ਵਾਰ ਕਾਫੀ ਲੋਕ ਇਕੱਠੇ ਹੋ ਕੇ ਮਨਰੇਗਾ ਦੇ ਸਤਾਏ ਹੋਏ ਜਿਹੜੇ ਆਗੂ ਸੀ ਇਕੱਠੇ ਹੋ ਕੇ ਮਿਲੇ ਸੀਗੇ, ਜਿਹਦੇ ਨਾਲ ਉਹਨਾਂ ਨੇ ਇੱਕ ਲੈਟਰ ਵੀ ਜਾਰੀ ਕੀਤੀ ਹੈੱਡ ਆਫਿਸ 'ਚ ਸਮੂਹ ਬਲਾਕਾਂ ਨੂੰ। ਫਿਰ ਵੀ ਜਿਹੜੇ ਬਲਾਕ ਦੇ ਅਧਿਕਾਰੀ ਆ ਸਾਨੂੰ ਜਾਣਬੁੱਝ ਕੇ ਤੰਗ ਪਰੇਸ਼ਾਨ ਕਰਦੇ ਆ। ਸਾਡੇ 'ਚ ਪਿੰਡ ਫੱਤੂ ਵਾਲੇ ਤੋਂ ਰੂਪਾ ਆਏ ਹੋਏ ਆ, ਉਹਨਾਂ ਦੀ ਕੀ ਸਮੱਸਿਆ ਹੈਗੀ ਆ ਉਹ ਦੱਸਣਗੇ ਜੀ। ਥੋੜ੍ਹਾ ਨੇੜੇ ਆ ਜਾਓ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਰੂਪਾ, ਪਿੰਡ ਫੱਤੂਵਾਲ ਦੀ ਰਹਿਣ ਵਾਲੀ। ਅਸੀਂ ਕਾਫੀ ਟਾਈਮ ਤੋਂ ਕੰਮ ਸਾਡਾ ਬੰਦ ਕੀਤਾ ਹੋਇਆ। ਛੇਵੇਂ ਮਹੀਨੇ ਦੀ ਇੱਕ ਤਰੀਕ ਦਾ ਸਾਡਾ ਕੰਮ ਕੱਢਿਆ ਸੀ। ਉਸ ਤੋਂ ਬਾਅਦ ਸਾਡੇ ਦੋ ਮਹੀਨੇ ਹੋ ਗਏ ਡਿਮਾਂਡ ਦਿੱਤੀ ਨੂੰ, ਨਾ ਤਾਂ ਸਾਡਾ ਕੰਮ ਹੀ ਕੱਢਦੇ ਆ। ਜੇ ਕੰਮ ਲੈਣ ਆਈਦਾ ਲਗਾਤਾਰ ਗੇੜੇ ਮਰਵਾਉਂਦੇ ਆ। ਸਾਨੂੰ ਕਹਿ ਦਿੰਦੇ, ਕਦੀ ਕਹਿੰਦੇ ਪ੍ਰੋਜੈਕਟ ਨਹੀਂ ਹੈਗਾ, ਅੱਜ ਜ਼ੀਰੋ ਟੈਗ ਕਰਨ ਚੱਲੇ ਆ, ਕੱਲ੍ਹ ਨੂੰ ਕੰਮ ਕਰ ਦਾਂਗੇ ਤੁਹਾਡਾ। ਜਦੋਂ ਅਸੀਂ ਆਈਦਾ ਵਾਰ-ਵਾਰ ਗੇੜੇ ਮਾਰੀਦੇ ਨੇ, ਸਾਨੂੰ ਕੋਈ ਕੰਮ ਨਹੀਂ ਦਿੱਤਾ ਜਾਂਦਾ। ਜੋਬ ਕਾਰਡਾਂ ਵਾਸਤੇ ਆਈਦਾ, ਸਾਨੂੰ ਜੋਬ ਕਾਰਡ ਨਹੀਂ ਬਣਾ ਕੇ ਦਿੰਦੇ। ਕਹਿੰਦੇ ਹਾਲੇ ਆਰਡਰ ਨਹੀਂ ਹੈਗਾ ਜੋਬ ਕਾਰਡ ਬਣਾਉਣ ਦਾ। ਕਿਸੇ ਦੇ ਸਾਈਨ ਨਹੀਂ, ਕੋਈ ਸਰਪੰਚ ਦੇ ਸਾਈਨ ਨਹੀਂ। ਸਰਪੰਚਾਂ ਦੀ ਤਾਂ ਕੋਈ ਵਿੱਚ ਵੈਲਿਊ ਨਹੀਂ ਹੁਣ ਹੈਗੀ, ਕਿਉਂਕਿ ਸਰਪੰਚ ਤਾਂ ਹੈਗੇ ਨਹੀਂ ਪਿੰਡਾਂ ਦੇ, ਜਿਨ੍ਹਾਂ ਦੇ ਸਾਈਨ ਕਰਵਾ ਕੇ ਲੈ ਆਈਏ। ਕਿ ਲੇਬਰ ਇੰਨੀ ਪਰੇਸ਼ਾਨ ਹੁੰਦੀ ਪਈ ਹੈ, ਸਭ ਨੇ ਰੋਟੀ ਖਾਣੀ ਹੈ ਤੇ ਸਾਰੇ ਪਰੇਸ਼ਾਨ ਹੁੰਦੇ ਪਏ ਨੇ ਵਿਚਾਰੇ, ਘਰਾਂ 'ਚ ਵਿਹਲੇ ਬੈਠੇ ਆ। ਜਿਹੜਾ ਤਾਂ ਪੈਸਾ ਦਿੰਦੇ ਆ ਉਹਨਾਂ ਦਾ ਕੰਮ ਕੱਢਦੇ ਆ, ਜਿੱਧਰੋਂ ਨਹੀਂ ਪੈਸਾ ਮਿਲਦਾ ਉਹਨਾਂ ਦਾ ਕੰਮ ਨਹੀਂ ਕਰਦੇ।
ਤਾੜੀਆਂ ਹੋ ਜਾਣ ਜੀ। ਮੇਰੇ ਤੋਂ ਜ਼ਿਆਦਾ ਲੋੜ ਤੋਂ ਜ਼ਿਆਦਾ ਬੋਲ ਗਈ ਆ। ਐਂ ਲੱਗਦਾ ਸੀ ਜਿਵੇਂ ਨਾ ਆਪਾਂ ਇਹਨੂੰ ਚਾਬੀ ਦੇਤੀ, ਡਬਰੂ ਜਿਹਾ ਚੱਲਦਾ ਰਹਿਣਾ, ਡਗ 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 ਨਾ, ਤੇ ਗੱਲ ਕਰ ਗਈ ਆ। ਹੁਣ ਅਸੀਂ ਹੈਂ ਇਹਦੀ ਆਤਮਾ ਨੇ ਗੱਲ ਕੀਤੀ ਆ, ਜੋ ਅੰਦਰੋਂ ਦੁੱਖ ਹੋਇਆ ਸੀ ਉਹ ਹੀ ਬਾਹਰ ਕੱਢਿਆ, ਹੈ ਨਾ।
ਇਹਨਾਂ ਦੀ ਆਤਮਾ ਨੇ ਗੱਲ ਕੀਤੀ।
ਇਸੇ ਤਰ੍ਹਾਂ ਹੀ ਆਪਣਾ ਦੁੱਖ ਦੱਸਣ ਲਈ ਬੋਲਣਾ ਪੈਣਾ।
ਪਾਸਾ ਮਾਰਾ ਚਾਹ।
ਹੁਣ ਸਾਡੇ ਚੋਂ ਹਾਜੀ ਚੀਮਾ ਪਿੰਡ ਤੋਂ, ਪੰਚਾਇਤ ਲੂਥਰਾਂ ਤੋਂ ਸਰੋਜ ਰਾਣੀ ਆਈ ਆ, ਅੰਦਰੋਂ ਸੁਣ ਕੇ ਕੀ ਆਈ ਆ, ਕਿੰਨੇ ਕੁ ਗੇੜੇ ਮਾਰੇ ਆ, ਲੱਗ ਜੂਗਾ ਪਤਾ ਕਿਵੇਂ ਬੋਲ ਸਕਦੀ ਆ, ਆਪਣਾ ਦੁੱਖ ਕਿਵੇਂ ਦੱਸ ਦੱਸ ਸਕਦੀ, ਨੇੜੇ ਕਰੇ।
ਮੈਂ ਬਹੁਤ ਗੇੜੇ ਮਾਰੇ ਨੇ ਤੇ ਮੈਨੂੰ ਲਾਰੇ ਲਾਏ ਜਾਂਦੇ। ਜੇ ਸੈਕਟਰੀ ਨੂੰ ਫੋਨ ਕਰੀਦਾ, ਅੱਗੋਂ ਔਖਾ ਹੀ ਬੋਲਦਾ, ਕਹਿੰਦਾ ਨਹੀਂ ਕੰਮ ਨਹੀਂ ਦੇਣਾ ਤੁਹਾਨੂੰ। ਅੱਜ ਤਾਂ ਜਵਾਬ ਹੀ ਕੱਲ੍ਹ ਤਾਂ ਕਹਿੰਦਾ ਫੋਨ ਲਾਈ ਜਾਂਦੇ ਜੇ ਵਾਰ-ਵਾਰ, ਕੋਈ ਕੰਮ ਹੁੰਦਾ, ਕਦੀ ਕਹਿ ਦਿੰਦਾ ਮੈਂ ਛੁੱਟੀ 'ਤੇ ਆ, ਲਾਰੇ ਹੀ ਲਾਈ ਜਾਂਦਾ। ਫੋਨ ਵੀ ਕਈ ਵਾਰੀ ਚੱਕਦਾ, ਕਹਿੰਦਾ ਤੁਸੀਂ ਨਾ ਗਾਇਬ ਕਰਾਓ, ਕੰਮ ਤੁਹਾਡਾ ਨਿਕਲਿਆ ਪਿਆ। ਕੰਮ ਸਾਨੂੰ ਦਿੰਦਾ ਨਹੀਂ ਹੈਗਾ। ਗੇੜੇ 'ਤੇ ਗੇੜੇ ਅਸੀਂ ਮਾਰੀ ਜਾਂਦੇ ਹਾਂ। ਉਹ ਕਹਿੰਦੇ ਹੁੰਦੇ ਨਾ ਸਾਡੇ ਉਸਤਾਦ ਦੀ, ਸਾਡਾ ਹੱਕ ਇੱਥੇ ਰੱਖ, ਸਾਨੂੰ ਸਾਡਾ ਹੱਕ ਮਿਲਣਾ ਚਾਹੀਦਾ ਹੈ।
ਹਾਂ, ਬਹੁਤ ਵਧੀਆ ਹੋ ਗਿਆ ਕਿ ਅੱਜ ਸਰੋਜ ਰਾਣੀ ਬੋਲ ਗਈ ਆ। ਕਾਫੀ ਇਹਨੂੰ ਤਾਨੇ ਮਿਹਣੇ ਮਾਰੀਦਾ, ਇਹ ਬੋਲ ਨਹੀਂ ਸਕਦੀ। ਪਰ ਸਰੋਜ, ਜਿਹੜੀ ਤੂੰ ਅੱਜ ਰਿਪੋਰਟ ਦਿੱਤੀ ਸੀ ਨਾ ਵੀ ਮੇਰਾ ਸ਼ੁੱਕਰਵਾਰ ਦਾ ਮਸਟੋਲ ਨਿਕਲਿਆ ਹੋਇਆ ਮੈਨੂੰ ਨਹੀਂ ਮਿਲਿਆ, ਜੇ ਕਿਤੇ ਅੱਜ ਮਿਲ ਜਾਂਦਾ, ਆਪਾਂ ਕੋਸ਼ਿਸ਼ ਕੀਤੀ ਆ ਤੇ ਇਸੇ ਹੀ ਸੈਕਟਰੀ ਨੂੰ ਆਪਾਂ ਟਰਮੀਨੇਟ ਕਰਾ ਦੇਣਾ ਸੀ।
ਲਾਰੇ ਲਾਏ ਨੇ ਉਹਨਾਂ ਨੇ,
ਟਰਮੀਨੇਟ ਦਾ ਮਤਲਬ ਪਤਾ ਕੀ ਹੁੰਦਾ?
ਇਹਨੂੰ ਹੋਣਾ ਹੀ ਚਾਹੀਦਾ।
ਪਹਿਲਾਂ ਦੱਸੋ ਵੀ ਟਰਮੀਨੇਟ ਦਾ ਪਤਾ ਕੀ ਹੋਣਾ?
ਹਾਂ, ਇਹਦੀ ਬਦਲੀ ਆਪਾਂ ਕਰਾਉਣੀ ਹੈ।
ਉਹ ਬਦਲੀ ਤਾਂ ਸੌਖੀ ਆ, ਇੱਥੋਂ ਠੱਗੀ ਮਾਰੀ ਉੱਥੇ ਫੇਰ ਠੱਗੀ ਮਾਰੂਗਾ ਇੱਥੋਂ।
ਹਾਂ ਹਾਂ, ਮਾਰੀ ਜਾਵੇ, ਹੋਰ ਕਿਤੇ ਮਾਰੀ ਜਾਵੇ, ਸਾਨੂੰ ਚੰਗਾ ਸੈਕਟਰੀ ਚਾਹੀਦਾ, ਇਹਦੀ ਬਦਲੀ ਚਾਹੀਦੀ ਹੈ।
ਹਾਂ, ਉਹ ਮੇਰੇ ਲਈ ਸਿੱਖ ਲੋ ਨਾ, ਮੈਂ ਤੈਨੂੰ ਦੱਸਦਾ, ਬਦਲੀ ਤਾਂ ਇੱਥੋਂ ਲੁੱਟ ਮਾਰ ਕੀਤੀ, ਦੂਜੇ ਚ ਬਲਾਕ ਫੇਰ ਉੱਥੇ ਕੀਤੀ, ਠੀਕ ਹੈ, ਉਹਨੂੰ ਕਹਿੰਦੇ ਆ ਬਦਲੀ।
ਹਾਂ। ਹੂੰ।
ਜੇ ਸਸਪੈਂਡ ਜਿਹੜਾ ਕਰਦੇ ਆ, ਸਸਪੈਂਡ ਦੇ ਵਿੱਚ ਕੀ ਹੁੰਦਾ ਕਿ ਉਹਦੇ ਚ ਮੌਕਾ ਹੁੰਦਾ ਹੈ ਕਿ ਉਹ ਆਪਦੀ ਗੱਲ ਕਰੇ, ਜੇ ਉਹ ਸਾਬਤ ਕਰ ਜੇ ਵੀ ਮੈਂ ਸਹੀ ਆ ਤੇ ਉਹਨੂੰ ਦੁਬਾਰਾ ਬਹਾਲ ਕੀਤਾ ਜਾਂਦਾ। ਟਰਮੀਨੇਟ ਉਹ ਹੁੰਦਾ ਕਿ ਜਿਹਦੇ ਚ ਅਫਸਰ ਨੇ ਲਿਖਣਾ ਹੁੰਦਾ ਕਿ ਇਹਨੇ ਆਹ ਵੱਡੀ ਗਲਤੀ ਕੀਤੀ ਆ, ਇੰਨੀ ਲੇਬਰ ਦੇ ਨਾਲ ਧੋਖਾਧੜੀ ਕੀਤੀ ਆ, ਉਹਨਾਂ ਦਾ ਹੱਕ ਮਾਰਿਆ ਗਿਆ, ਇਹ ਡਿਊਟੀ ਕਰਨ ਦੇ ਕਾਬਿਲ ਨਹੀਂ, ਉਹਨੂੰ ਟਰਮੀਨੇਟ। ਉਹ ਫਿਰ ਦੁਬਾਰਾ ਕਿਤੇ ਲੱਗ ਨਹੀਂ ਸਕਦਾ ਸਰਕਾਰੀ ਏਰੀਏ 'ਚ। ਤਾਂ ਲਗਭਗ ਨਾਲ ਹੀ ਉਸ ਦਾ ਦੂਸਰਾ ਪ੍ਰੋਸੈਸ ਆ ਕਿ ਉਹਦੇ ਉੱਪਰ ਕਾਨੂੰਨੀ ਕਾਰਵਾਈ ਜਿਹੜੀ ਹੁੰਦੀ ਹੈ। ਤੇ ਖਾਸ ਕਰਕੇ ਸਿੱਖ ਲਓ ਕਿ ਜਿਹੜਾ ਬੰਦਾ S C S T act ਦੀ ਧਾਰਾ ਮੁਤਾਬਕ ਕਾਰਵਾਈ ਕਰਵਾ ਸਕਦਾ ਵੀ ਮੈਂ ਐਸਸੀ ਬੰਦਾ ਵਾਂ, ਮੇਰੇ ਨਾਲ ਮਨਰੇਗਾ ਦੇ ਸਬੰਧ ਚ ਕਾਨੂੰਨ ਦੇ ਵਿੱਚ ਇਹਨੇ ਰਵੱਈਆ ਸਹੀ ਨਹੀਂ ਕੀਤਾ, ਤਾਂ ਜਿਹੜਾ ਮਜ਼ਦੂਰ ਦਾ ਹੱਕ ਖਾਂਦਾ ਹੈ ਉਹਦੇ ਤੇ S C S T act ਦੀ ਧਾਰਾ ਨਾਲ ਮੁਕੱਦਮਾ ਦਰਜ ਹੁੰਦਾ ਹੈ ਤੇ ਜਿਹਦੀ ਕੋਈ ਜ਼ਮਾਨਤ ਨਹੀਂ ਹੈ। ਇਹ ਜੇ ਤੁਹਾਨੂੰ ਕਾਨੂੰਨ ਬਾਰੇ ਪਤਾ ਲੱਗ ਗਿਆ ਤਾਂ ਬਿਲਕੁਲ ਆਪਾਂ ਇਸ ਚੀਜ਼ ਤੇ ਕਾਮਯਾਬ ਹੋ ਜਾਵਾਂਗੇ ਆਪਣੇ ਹੱਕ ਲਈ। ਜਿਹੜੀ ਤੂੰ ਕਿਹਾ ਸਾਡਾ ਹੱਕ ਇੱਥੇ ਰੱਖ ਤਾਂ ਮਿਲੇਗਾ ਜੇ ਤੁਸੀਂ ਸਿੱਖੋਗੇ ਨਾ, ਪਤਾ ਹੋਣਾ ਚਾਹੀਦਾ ਤੁਹਾਡਾ ਹੱਕ ਕਿੱਥੇ ਪਿਆ ਤੇ ਕੀ ਨਹੀਂ। ਹੁਣ ਸਾਡੇ ਵਿੱਚ ਬਿਮਲਾ ਰਾਣੀ, ਸਰਕਲ ਪ੍ਰਧਾਨ, ਪਿੰਡ ਕਮਾਲੇ ਵਾਲਾ, ਨਾਲ ਕੀ ਲੱਗਦਾ
ਕਮਾਲੇ ਪੰਜਾ।
ਕਮਾਲੇ ਵਾਲਾ ਛਪੰਜਾ ਤੋਂ, ਬੇਨਤੀ ਆ ਕਿ ਉਹ ਵੀ ਆਏ ਆ, ਕਾਫੀ ਦਿਨਾਂ ਦਾ ਇਹਨਾਂ ਨੇ ਵੀ ਗੇੜੇ ਮਾਰ ਮਾਰ ਕੇ ਅੱਜ ਆਪਦਾ ਗੁੱਸਾ ਕੱਢਣਾ ਹੈ। ਨੇੜੇ ਆਓ ਮਾੜਾ ਜਿਹਾ ਵੀ, ਤੁਸੀਂ ਵੀ ਦੱਸੋ ਕੀ ਤੁਹਾਡੇ ਨਾਲ ਹੋਇਆ, ਥੋੜਾ ਬੈਕ ਸਾਈਡ।
ਜੈ ਭੀਮ, ਜੈ ਭਾਰਤ। ਮੇਰਾ ਪਿੰਡ ਕਮਾਲੇ ਵਾਲਾ, ਨਾਮ ਮੇਰਾ ਬਿਮਲਾ। ਪਹਿਲਾਂ ਵਾਧੂ ਸਾਨੂੰ ਇਹਨਾਂ ਨੇ ਗੇੜੇ ਲਵਾਏ, ਪੱਚੀ ਤਰੀਕ ਦਾ ਮਸਟੋਲ ਅਸੀਂ ਜਮ੍ਹਾਂ ਕਰਾਇਆ ਸੀ, ਅਜੇ ਤੱਕ ਸਾਨੂੰ ਕੰਮ ਨਹੀਂ ਮਿਲਿਆ ਤੇ ਅੱਜ ਸਾਨੂੰ ਪਤਾ ਲੱਗ ਜਾਂਦਾ ਕੰਮ ਮਿਲਦਾ ਹੈ ਕਿ ਨਹੀਂ। ਪਹਿਲਾਂ ਜਿਨ੍ਹਾਂ ਲੇਬਰਾਂ ਨੇ ਕੰਮ ਕੀਤਾ ਹੈ ਉਹ ਪੈਣ ਨਾ ਲਾਈਏ, ਇਹਨਾਂ ਦੇ ਪੈਸੇ ਨਹੀਂ ਪਏ ਜੀ। ਇਹਨਾਂ ਦੇ ਪੈਸੇ ਪੈਣ, ਜਿਨ੍ਹਾਂ ਨੇ ਕੰਮ ਕੀਤਾ ਹੈ, ਦਸਾਂ ਨੌਆਂ ਦੀ ਕਮਾਈ ਕੀਤੀ, ਉਹਨਾਂ ਨੂੰ ਪੈਸੇ ਮਿਲਣੇ ਚਾਹੀਦੇ ਨੇ ਜੀ। ਸਰਕਾਰ ਨੂੰ ਇਹੀ ਬੇਨਤੀ ਕੀਤੀ ਜਾਏ।
Very good. ਜਿਹੜਾ ਕੰਮ ਕੀਤਾ ਉਹਦੇ ਪੈਸੇ ਮਿਲਣੇ ਚਾਹੀਦੇ ਆ। ਪੈਸੇ ਤਾਂ ਸਾਡੇ ਜਿੰਨਾ ਚਿਰ ਮਜ਼ਦੂਰ ਦਾ ਪਸੀਨਾ ਕੰਮ ਕਰਦਿਆਂ ਸੁੱਕਣਾ, ਪੈਸੇ ਤਾਂ ਉਨੇ ਚਿਰ ਹੀ ਮਿਲਣੇ ਚਾਹੀਦੇ ਆ ਸਾਨੂੰ। ਪਰ ਇਹ ਠੀਕ ਆ ਕਿ ਸਰਕਾਰ ਦੇ ਹੁਕਮਾਂ ਦੀ ਪਾਲਣਾ ਕਰਨ ਲਈ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਪੈਸੇ ਆਣੇ ਚਾਹੀਦੇ ਆ, ਲੇਕਿਨ ਅੱਜ ਤਾਂ ਪੰਦਰਾਂ ਦਿਨ ਤੋਂ ਵੀ ਜ਼ਿਆਦਾ ਸਮਾਂ ਹੋ ਗਿਆ, ਪੈਸੇ ਅਜੇ ਤੱਕ ਨਹੀਂ ਆਏ। ਲੇਕਿਨ ਮਨਰੇਗਾ ਦੇ ਵਿੱਚ ਸਰਮਾਏਦਾਰ ਨੇ ਜਿਹੜੇ ਜਿਹੜੇ ਪੋਲੀਟੀਕਲ ਲੋਕ ਨੇ, ਉਹ ਲੋਕਾਂ ਨੇ ਇੱਕ ਕਬਜ਼ਾ ਕੀਤਾ ਹੋਇਆ ਕਿ ਸਾਡੀ ਮਰਜ਼ੀ ਮੁਤਾਬਕ ਨਰੇਗਾ ਚੱਲੇ, ਅਸੀਂ ਜਦੋਂ ਕਹੀਏ ਉਦੋਂ ਨਰੇਗਾ ਚੱਲੇ, ਸਾਡੀ ਮਰਜ਼ੀ ਮੁਤਾਬਕ ਮਨਰੇਗਾ ਦਾ ਪੈਸਾ ਮਿਲਣਾ ਚਾਹੀਦਾ, ਅਸੀਂ ਜਦੋਂ ਕਹੀਏ ਉਦੋਂ ਪੈਸਾ ਜਿਹੜਾ ਹੈਗਾ ਮਿਲਣਾ ਚਾਹੀਦਾ। ਅਰੇ ਸਿਆਸੀ ਬੰਦੇ ਜਿਹੜੇ, ਉਹਨਾਂ ਦਾ ਹਰ ਵੇਲੇ ਇਹੀ ਦਿਮਾਗ ਘੁੰਮਦਾ ਕਿ ਇਲੈਕਸ਼ਨਾਂ ਦੇ ਨੇੜੇ ਦੇ ਇਹਨਾਂ ਲੋਕਾਂ ਨੂੰ ਬੁੱਧੂ ਬਣਾਉਣ ਨੂੰ ਨਰੇਗਾ ਦਾ ਕੰਮ ਦੇ ਦਿਓ। ਉਹਨਾਂ ਨਰੇਗਾ ਦਾ ਕੰਮ ਦੇ ਜਦੋਂ ਇਹਨਾਂ ਦਾ ਭਰੋਸਾ ਬਣੇਗਾ ਵੀ ਨਰੇਗਾ ਦਾ ਕੰਮ ਚੱਲ ਸਕਦਾ, ਸਾਡਾ ਸਾਥ ਦੇਣਗੇ ਤੇ ਅਸੀਂ ਜਿਹੜਾ ਇਹਨਾਂ ਤੋਂ ਵੋਟ ਬੈਂਕ ਜਿਹੜਾ ਲੈ ਸਕਾਂਗੇ, ਤਾਂ ਅਗਾਂਹ ਸਾਨੂੰ ਫਿਰ ਚੋਣ ਕਰਨ ਮੌਕਾ ਦੇਣ, ਪਾਵਰ ਚਾਹੀਏ, ਸੱਤਾ 'ਚ ਜਾਈਏ, ਸੱਤਾ 'ਚ ਜਾ ਕੇ ਫਿਰ ਰਾਸ਼ਨ ਲੁੱਟੀਏ, ਸ਼ਗਨ ਸਕੀਮ ਲੁੱਟੀਏ, ਪੈਨਸ਼ਨ ਲੁੱਟੀਏ, ਮਨਰੇਗਾ ਲੁੱਟੀਏ। ਮਕਾਨ ਆਇਆ ਗਰੀਬ ਦਾ ਔਰ ਅਮੀਰ ਨੂੰ ਦੇਤਾ, ਅੱਧੇ ਪੈਸੇ ਆਪ ਲੈ ਲਏ, ਅੱਧੇ ਅੱਗੇ ਵੰਡ ਦਿੱਤੇ। ਇਹੋ ਜਿਹੇ ਹਾਲਾਤ ਜਿਹੜੇ ਹੈਗੇ ਆ, ਜਦੋਂ ਤੋਂ ਲੈ ਕੇ ਪੰਜਾਬ ਦੇ ਵਿੱਚ ਜਾਂ ਪੂਰੇ ਭਾਰਤ ਦੇ ਵਿੱਚ ਛਿਹੱਤਰ ਸਾਲ ਜਿਹੜਾ ਹੋ ਗਿਆ ਰਾਜਨੀਤਿਕ ਲੋਕਾਂ ਨੂੰ ਵੋਟ ਲੈਂਦਿਆਂ, ਛਿਹੱਤਰ ਸਾਲ ਤੋਂ ਇਹਨਾਂ ਲੋਕਾਂ ਨੇ ਲੁੱਟਣਾ ਸ਼ੁਰੂ ਕੀਤਾ ਹੋਇਆ ਸਾਨੂੰ। ਇਸ ਲਈ ਬੇਨਤੀ ਆ ਮੇਰੀ ਦੇਸ਼ ਵਾਸੀਆਂ ਨੂੰ, ਜਿਹੜੇ ਮਜ਼ਦੂਰ ਕੈਟਾਗਰੀ ਦੇ ਲੋਕ ਆ, ਉਹਨਾਂ ਨੂੰ ਬੇਨਤੀ ਕਿ ਮਹੀਨੇ ਦੇ ਵਿੱਚੋਂ ਇੱਕ ਦਿਨ ਆਪਦੇ ਹੱਕਾਂ ਲਈ ਜਾਣੂ ਹੋ ਕੇ ਕਿੱਥੇ ਪਏ ਹੱਕ, ਕਿਵੇਂ ਲਏ ਆ, ਇਕੱਠੇ ਹੋ ਕੇ ਮੰਗਣ ਦੀ ਲੋੜ ਆ। ਸਾਥੀਓ, ਜੇ ਤੁਸੀਂ ਇਕੱਠੇ ਨਹੀਂ ਹੋਵੋਗੇ ਤਾਂ ਦਿਨੋਂ ਦਿਨ ਸਾਡੇ ਮਜ਼ਦੂਰਾਂ ਦਾ ਜਿਹੜਾ ਹਾਲਾਤ ਆ ਉਹ ਮਾੜਾ ਆ ਰਿਹਾ। ਮਹਿੰਗਾਈ ਨੇ ਲੱਕ ਤੋੜਤਾ, ਮਸ਼ੀਨਰੀ ਨੇ ਕੱਪ ਖੋਲ੍ਹਿਆ, ਪੈਦਾਵਾਰੀ ਇੰਨੀ ਹੋ ਗਈ ਆ ਕਿ ਕੰਮ ਲੱਭਣ ਲਈ ਸਾਡਾ ਬੰਦਾ ਜਾਵੇ ਤੇ ਕੰਮ ਨਹੀਂ ਮਿਲਦਾ। ਇਸ ਲਈ ਸਾਡੀ ਮਜਬੂਰੀ ਆ ਮਹੀਨੇ 'ਚੋਂ ਇੱਕ ਦਿਨ ਆਪਦੇ ਹੱਕਾਂ ਲਈ ਕੱਢਣਾ ਜ਼ਰੂਰੀ ਆ। ਇੱਕ ਮੱਤ, ਇੱਕ ਜੁੱਟ, ਇੱਕ ਵਿਚਾਰਧਾਰਾ ਨਾਲ ਇਕੱਠੇ ਹੋਈਏ। ਇੰਨਾ ਕਹਿੰਦਾ ਹੋਇਆਂ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।
ਜੈ ਭਾਰਤ। ਵੀ ਇਹਨਾਂ ਨੇ ਪੈਸੇ ਨਹੀਂ ਪਵਾਏ, ਵੀ ਸਾਡਾ ਕੰਮ ਹੈ ਵੀ ਨਰੇਗਾ ਦਾ ਕੰਮ ਕਰਾਉਣਾ। ਅਗਾਂਹ ਇਹਨਾਂ ਨੇ ਦਫ਼ਤਰਾਂ ਵਾਲਿਆਂ ਨੇ ਪੈਸੇ ਪਾਉਣੇ ਆ, ਸਰਕਾਰ ਨੇ ਪੈਸੇ ਪਾਉਣੇ ਆ। ਇਹਨਾਂ ਆਪਸ ਵਿੱਚ ਸਾਨੂੰ ਲੜਾਈ ਜਾਂਦੇ। ਜੈ ਭੀਮ, ਜੈ।
ਕੋਈ ਨਹੀਂ, ਕਰ ਲੈਂਦੇ ਉਹ ਵੀ ਹੱਲ।